ਸਤਿ ਸ੍ਰੀ ਅਕਾਲ ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਪੰਜਾਬ ਸਰਕਾਰ ਨੇ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਮਾਮਲੇ ਦੇ ਵਿੱਚ ਉਹਨਾਂ ਦੀ ਲੋਕ ਸਭਾ ਦੇ ਵਿੱਚ ਸਹੁੰ ਚੁੱਕ ਮਾਮਲੇ ਦੇ ਵਿੱਚ ਪਹਿਲ ਕਦਮੀ ਕੀਤੀ ਹੈ। ਜੀ ਦੋਸਤੋ, ਕੀ ਹੈ ਪੂਰਾ ਮਾਮਲਾ ਤੁਹਾਨੂੰ ਦੱਸਦੇ ਹਾਂ, ਇਸ ਲਈ ਵੀਡੀਓ ਦੇ ਨਾਲ ਅਖੀਰ ਤੱਕ ਬਣੇ ਰਹਿਣਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਲੋਕ ਸਭਾ ਸੀਟ ਤੋਂ 2024 ਦੀ ਚੋਣਾਂ ਦੇ ਵਿੱਚ ਵੱਡੀ ਮਾਰਜਨ ਦੇ ਨਾਲ ਜਿੱਤ ਹਾਸਲ ਕੀਤੀ ਸੀ, ਜਿਨ੍ਹਾਂ ਨੇ 38% ਤੋਂ ਜ਼ਿਆਦਾ ਵੋਟਾਂ ਹਾਸਲ ਕਰਕੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਗਿਣਤੀ ਦੇ ਨਾਲ ਜਿੱਤ ਹਾਸਲ ਕੀਤੀ ਸੀ। ਤੇ ਇੱਥੇ ਇਹ ਵੀ ਪਤਾ ਲੱਗਿਆ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁੱਕ ਸਮਾਗਮ ਦੇ ਵਿੱਚ ਨਹੀਂ ਬੁਲਾਇਆ ਗਿਆ ਸੀ, ਕਿਉਂਕਿ ਜਿਸ ਦਿਨ ਲੋਕ ਸਭਾ ਦੇ ਸਾਰੇ ਮੈਂਬਰਾਂ ਨੂੰ ਸਹੁੰ ਚੁਕਾਈ ਗਈ ਸੀ, ਉਸ ਦਿਨ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ 13 ਲੋਕ ਸਭਾ ਮੈਂਬਰਾਂ ਦੇ ਵਿੱਚ ਹਾਜ਼ਰ ਨਹੀਂ ਸਨ ਜੋ ਪੰਜਾਬ ਤੋਂ ਚੁਣੇ ਗਏ ਸਨ। ਸਿਰਫ 12 ਲੋਕ ਸਭਾ ਮੈਂਬਰ ਜੋ ਪੰਜਾਬ ਦੇ ਹਨ, ਉਹਨਾਂ ਨੂੰ ਹੀ 25 ਜੂਨ ਨੂੰ ਸਹੁੰ ਚੁਕਾਈ ਗਈ ਸੀ, ਜਿਸ ਤੋਂ ਬਾਅਦ ਲਗਾਤਾਰ ਰੇੜਕਾ ਚੱਲ ਰਿਹਾ ਸੀ। ਕੁਝ ਲੋਕਾਂ ਦਾ ਕਹਿਣਾ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਲਈ ਇੱਕ ਵੱਡੀ ਸੰਕਟ ਦੀ ਘੜੀ ਹੈ, ਉਹ ਲੋਕ ਸਭਾ ਦੀਆਂ ਪੌੜੀਆਂ ਨਹੀਂ ਚੜ੍ਹ ਸਕਦੇ। ਤੇ ਹੁਣ ਇਸ ਮਾਮਲੇ ਦੇ ਵਿੱਚ ਵੱਡੀ ਖਬਰ ਸਾਹਮਣੇ ਆਈ ਹੈ। ਜਿਵੇਂ ਕਿ ਕੱਲ੍ਹ ਖਬਰ ਆਈ ਸੀ ਕਿ NIA ਵੱਲੋਂ ਕਲੀਨ ਚਿੱਟ ਦੇ ਦਿੱਤੀ ਗਈ ਹੈ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੋਕ ਸਭਾ ਦੇ ਵਿੱਚ ਸਹੁੰ ਚੁੱਕਣ ਦੇ ਲਈ, ਤੇ ਹੁਣ ਇਸ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਵੀ ਲੋਕ ਸਭਾ ਦੇ ਸਪੀਕਰ ਨੂੰ ਚਿੱਠੀ ਲਿਖੀ ਗਈ ਹੈ। ਹਾਲਾਂਕਿ ਉਸ ਤੋਂ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਵੱਲੋਂ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਡਿਪਟੀ ਜੋ ਕਮਿਸ਼ਨਰ ਹਨ ਉਹਨਾਂ ਨੂੰ ਚਿੱਠੀ ਲਿਖੀ ਗਈ ਸੀ, ਜਿਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਲੋਕ ਸਭਾ ਦੇ ਵਿੱਚ ਸਹੁੰ ਚੁੱਕਣ ਦੇ ਲਈ ਕਰਾਉਣ ਦੇ ਲਈ ਮੰਗ ਕੀਤੀ ਗਈ ਸੀ। ਪਰ ਇਸ ਤੋਂ ਬਾਅਦ ਹੁਣ ਪੰਜਾਬ ਸਰਕਾਰ ਨੇ ਵੱਡੀ ਪਹਿਲ ਕੀਤੀ ਹੈ ਅਤੇ ਜੋ ਲੋਕ ਸਭਾ ਦੇ ਸਪੀਕਰ ਹਨ ਉਹਨਾਂ ਨੂੰ ਇੱਕ ਚਿੱਠੀ ਲਿਖੀ ਹੈ, ਜਿਸ ਦੇ ਵਿੱਚ ਕਿਹਾ ਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਸਹੁੰ ਚੁੱਕਣ ਦੇ ਲਈ ਕੀ ਪ੍ਰੋਗਰਾਮ ਹੈ, ਉਸ ਦੇ ਲਈ ਪ੍ਰੋਟੋਕੋਲ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਤਰੀਕ ਦੱਸੀ ਜਾਵੇ ਤਾਂ ਕਿ ਪੰਜਾਬ ਸਰਕਾਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾਉਣ ਦਾ ਪ੍ਰਬੰਧ ਕਰ ਸਕੇ। ਦੱਸ ਦਈਏ ਕਿ ਇੱਥੇ ਪੰਜਾਬ ਸਰਕਾਰ ਦੁਆਰਾ ਪੰਜਾਬ ਪੁਲਿਸ ਹੀ ਡਿਬਰੂਗੜ੍ਹ ਅਸਾਮ ਤੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੋਕ ਸਭਾ ਦੇ ਵਿੱਚ ਲੈ ਕੇ ਜਾਵੇਗੀ, ਜਿੱਥੇ ਕਿ ਉਹ ਸਹੁੰ ਚੁੱਕਣਗੇ। ਹਾਲਾਂਕਿ ਭਾਈ ਅੰਮ੍ਰਿਤਪਾਲ ਸਿੰਘ ਸਪੀਕਰ ਦੇ ਚੈਂਬਰ ਦੇ ਵਿੱਚ ਆਪਣੇ ਅਹੁਦੇ ਦੀ ਸਹੁੰ ਚੁੱਕਦੇ ਨੇ ਜਾਂ ਫਿਰ ਸਦਨ ਦੀ ਕਾਰਵਾਈ ਦੇ ਦੌਰਾਨ ਸਹੁੰ ਚੁੱਕਦੇ ਨੇ, ਇਸ ਬਾਰੇ ਪ੍ਰੋਟੋਕੋਲ ਦੇ ਹਿਸਾਬ ਦੇ ਨਾਲ ਕੀ ਕਾਰਵਾਈ ਕੀਤੀ ਜਾਂਦੀ ਹੈ ਇਸ ਦੇ ਬਾਰੇ ਤਾਂ ਹਲੇ ਨਹੀਂ ਪਤਾ ਲੱਗਿਆ। ਪਰ ਇਹ ਗੱਲ ਸਾਹਮਣੇ ਆਈ ਹੈ ਕਿ ਜਿਸ ਦੌਰਾਨ ਭਾਈ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚੋਂ ਦਿੱਲੀ ਪਾਰਲੀਮੈਂਟ ਦੇ ਵਿੱਚ ਲਿਆਂਦਾ ਜਾਵੇਗਾ ਸਹੁੰ ਚੁੱਕ ਸਮਾਗਮ ਦੇ ਵਿੱਚ ਹਿੱਸਾ ਲੈਣ ਦੇ ਲਈ, ਉਹਨਾਂ ਦੇ ਅਹੁਦੇ ਦੀ ਸਹੁੰ ਚੁਕਾਉਣ ਦੇ ਲਈ, ਤਾਂ ਇਸ ਸਮੇਂ ਦੌਰਾਨ ਉਹ ਮੀਡੀਆ ਦੇ ਨਾਲ ਗੱਲਬਾਤ ਨਹੀਂ ਕਰ ਸਕਣਗੇ। ਹਾਲਾਂਕਿ ਉਹਨਾਂ ਦੀ ਇੱਕ ਝਲਕ ਦੇਖਣ ਦੇ ਲਈ ਲੋਕ ਵੀ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ ਤੇ ਉੱਥੇ ਮੀਡੀਆ ਦੀਆਂ ਵੀ ਖਾਸ ਨਜ਼ਰਾਂ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਕਦੋਂ ਸਹੁੰ ਚੁੱਕਣ ਦੇ ਲਈ ਲੋਕ ਸਭਾ ਪਹੁੰਚਦੇ ਨੇ।
ਕੀ ਤੁਹਾਨੂੰ ਲੱਗਦਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਲੋਕ ਸਭਾ ਦੇ ਵਿੱਚ ਜੇਕਰ ਉਹਨਾਂ ਨੂੰ ਸਦਨ ਦੀ ਕਾਰਵਾਈ ਦੇ ਵਿੱਚ ਲਿਆਂਦਾ ਜਾਂਦਾ ਤਾਂ ਪੰਜਾਬ ਦੀ ਤੇ ਆਪਣੇ ਹਲਕੇ ਦੀ ਆਵਾਜ਼ ਬੁਲੰਦ ਕਰ ਸਕਦੇ ਨੇ? ਇਸ ਬਾਰੇ ਤੁਹਾਡੀ ਕੀ ਰਾਏ ਹੈ, ਕੀ ਵਿਚਾਰ ਨੇ ਤੁਹਾਡੇ? ਯੈਸ ਨੋ ਦੇ ਵਿੱਚ ਜ਼ਰੂਰ ਕਮੈਂਟ ਕਰਕੇ ਦੱਸਣਾ। ਸੋ ਇਹ ਸੀ ਇਸ ਵੇਲੇ ਦੀ ਵੱਡੀ ਖਬਰ। ਪੰਜਾਬ ਸਰਕਾਰ ਨੇ ਭਾਈ ਅੰਮ੍ਰਿਤਪਾਲ ਸਿੰਘ ਦੀ ਸਹੁੰ ਚੁੱਕ, ਜੋ ਉਹਨਾਂ ਨੇ ਆਪਣੇ mp ਅਹੁਦੇ ਦੀ ਸਹੁੰ ਚੁੱਕਣੀ ਹੈ, ਉਹਦੀ ਰਿਹਾਈ ਦੇ ਲਈ ਪਹਿਲੀ ਕਦਮੀ ਕਰ ਦਿੱਤੀ ਹੈ ਤੇ ਪੰਜਾਬ ਸਰਕਾਰ ਵੱਲੋਂ ਲੋਕ ਸਭਾ ਦੇ ਸਪੀਕਰ ਨੂੰ ਚਿੱਠੀ ਲਿਖ ਕੇ ਇਸ ਬਾਰੇ ਸੂਚਿਤ ਕੀਤਾ ਗਿਆ ਕਿ ਉਹਨਾਂ ਨੂੰ ਦੱਸਿਆ ਜਾਵੇ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਦੋਂ ਸਹੁੰ ਚੁਕਾਉਣੀ ਹੈ, ਤਾਂ ਕਿ ਉਹ ਇਸ ਸਭ ਦਾ ਪ੍ਰਬੰਧ ਕਰ ਸਕਣ। ਦੱਸ ਦਈਏ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਤਰ੍ਹਾਂ ਇੱਕ ਹੋਰ ਜੋ ਜੰਮੂ ਕਸ਼ਮੀਰ ਤੋਂ ਇੰਜੀਨੀਅਰ ਰਾਸ਼ਿਦ ਵੀ ਜੇਲ੍ਹ ਦੇ ਵਿੱਚ ਬੰਦ ਹਨ, ਉਹਨਾਂ ਦੀ ਸਹੁੰ ਚੁੱਕਣ ਦੇ ਲਈ ਤਰੀਕ ਤੈਅ ਕਰ ਦਿੱਤੀ ਗਈ ਹੈ, ਜਿਸ ਦੇ ਕਰਕੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਸਹੁੰ ਚੁਕਾਏ ਜਾਣ ਦੀ ਤਰੀਕ ਕਦੋਂ ਤੈਅ ਹੁੰਦੀ ਹੈ, ਜਲਦੀ ਤੁਹਾਨੂੰ ਦੱਸਾਂਗੇ। ਸੋ ਤੁਸੀਂ ਬਣੇ ਰਹਿਣਾ Unlimited Gyan ਦੇ ਨਾਲ ਤੇ ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ, ਮਿਲਦੇ ਆ ਜਲਦ। ਜਿਹੜੇ ਦੋਸਤ ਨਵੇਂ ਨੇ, ਜਰੂਰ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਹਰ ਇੱਕ ਤਾਜ਼ਾ ਖਬਰ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਸਹੁੰ ਚੁੱਕ ਸਮਾਗਮ ਦਾ ਹਰ ਇੱਕ ਖਾਸ ਅਪਡੇਟ ਤੇ ਖਾਸ ਲਾਈਵ ਤੁਹਾਡੇ ਤੱਕ ਪਹੁੰਚਦਾ ਰਹੇ ਸਭ ਤੋਂ ਪਹਿਲਾਂ। ਤੇ ਹੁਣ ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ, ਮਿਲਾਂਗੇ ਜਲਦ, ਧੰਨਵਾਦ।
ਕਿਸੇ ਵੀ ਅੱਤਵਾਦੀ ਨੂੰ ਜਿਹੜਾ ਕੋਈ ਦੇਸ਼ ਦੇ ਉਲਟ ਗੱਲ ਕਰਦਾ ਹੈ, ਉਹਦੇ ਲਈ ਕੋਈ ਜਗ੍ਹਾ ਨਹੀਂ ਗੀ। ਉਹੀ ਅੱਜ ਮੇਰੀ ਆ, ਉਹੀ ਪਾਰਟੀ ਦੀ ਲਾਈਨ ਆ। ਉਹਨੂੰ ਲੋਕਾਂ ਨੇ mp ਚੁਣਿਆ, ਸੰਵਿਧਾਨ ਦੀ ਉਹਨੇ ਮੰਨ ਕੇ ਗੱਲ, ਤੇ ਹੁਣ ਉਹ ਸਹੁੰ ਚੱਕਣ ਨੂੰ ਜਿਹੜਾ ਇਹ ਉਹਨਾਂ ਨੇ ਕਿਹਾ ਮੈਂ ਆਉਣਾ, ਉਹ ਸੰਵਿਧਾਨ ਵੀ ਸਹੁੰ ਸੰਵਿਧਾਨ ਦੀ ਚੱਕਣੀ ਹੈ, ਕਾਨੂੰਨ ਦੀ ਚੱਕਣੀ ਹੈ। ਇਸ ਕਰਕੇ ਇਹ ਗੱਲ ਕਹੀ ਸੀ ਤੇ ਉਹ ਵੀ ਇੱਕ ਚੈਨਲ ਤੇ ਉਹਨਾਂ ਦੇ ਪਿਤਾ ਜੀ ਨੇ ਇਹ ਗੱਲ ਕਹੀ ਸੀ ਵੀ ਅਸੀਂ ਗੱਲ ਕਰਨੀ ਚਾਹਾਂਗੇ। ਤੇ ਸਾਨੂੰ ਜੇ ਅਸੀਂ ਉਹਨੂੰ ਲਾਈਨ ਤੇ ਲਿਆ ਕੇ ਜੇ ਉਹਨੇ ਗੱਲ ਕਰਨੀ ਆ, ਅਸੀਂ ਤਾਂ ਉਹਨੂੰ ਇਹੀ ਕਹਿਣਾ ਭਾਈ ਦੇਸ਼ ਦੀ ਗੱਲ ਕਰ, ਕਾਨੂੰਨ ਦੀ ਗੱਲ ਕਰ। ਗੱਲ ਨਾ ਇਦੋਂ ਵੱਧ ਇਹਦੇ ਵਿੱਚ ਹੋਰ ਕੁਝ ਵੀ ਨਹੀਂ ਗਾ। ਲੋਕਾਂ ਨੇ ਉਹਨੂੰ mp ਚੁਣਤਾ। ਜੇ ਮੈਨੂੰ ਮਿਲਣਗੇ ਤਾਂ ਉਹਨਾਂ ਨੂੰ ਇਹੀ ਆ ਵੀ ਭਾਈ ਦੇਸ਼ ਦੀ ਗੱਲ ਕਰੋ, ਜੇ ਦੇਸ਼ ਦੀ ਗੱਲ ਨਹੀਂ ਕਰਦੇ ਤਾਂ ਫਿਰ NSA ਲੱਗੂ। ਜੇ ਦੇਸ਼ ਨੂੰ ਤੋੜਨ ਦੀ ਗੱਲ ਕਰਾਂਗੇ ਫਿਰ ਤਾਂ ਜਿੱਥੇ ਬੈਠੇ ਆ ਬੈਠੇ ਉਹੀ ਜਗ੍ਹਾ ਹੈ। ਜੇ ਕੋਈ ਤਬਦੀਲੀ ਆਊਗੀ, ਜੇ ਉਹ ਦੇਸ਼ ਦੇ ਹਿੱਤ ਦੀ ਗੱਲ ਕਰਦਾ, ਦੇਸ਼ ਦੀ ਪੰਜਾਬ ਦੀ ਗੱਲ ਕਰਦਾ ਪਹਿਲਾਂ, ਤੇ ਫਿਰ ਉਹਦੇ ਲਈ ਸਾਰੇ ਦਰਵਾਜ਼ੇ ਖੁੱਲੇ। ਇਸੇ ਤਰੀਕੇ ਨਾਲ ਮੈਂ ਅੰਮ੍ਰਿਤਪਾਲ ਦੀ ਗੱਲ ਕਰਦਾ ਬਈ ਉਹ ਜੇ ਤਾਂ ਭਾਈ ਦੇਸ਼ ਨੂੰ ਤੇ ਕਾਨੂੰਨ ਨੂੰ ਮੰਨੂਗਾ, ਸੰਵਿਧਾਨ ਨੂੰ ਮੰਨੂਗਾ, ਉਹਦੇ ਲਈ ਜਗ੍ਹਾ ਬਾਹਰ ਵੀ ਆ, ਪਾਰਲੀਮੈਂਟ 'ਚ ਵੀ ਆ। ਜੇ ਉਹ ਕਹੂਗਾ ਵੀ ਮੈਂ ਤਾਂ ਭਾਈ ਗੱਲ ਦੇਸ਼ ਦੀ ਨਹੀਂ ਕਰਨੀ, ਦੇਸ਼ ਨੂੰ ਉਜਾੜਨ ਦੀ ਕਰਨੀ ਹੈ, ਫਿਰ ਤਾਂ ਉਹ ਡਿਬਰੂਗੜ੍ਹ ਤੋਂ ਅੱਗੇ ਵੀ ਕਿਸੇ ਹੋਰ ਗੜ੍ਹ 'ਚ ਜਾ ਸਕਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ 29 ਜੂਨ 2024 ਨੂੰ ਇੱਥੇ ਜੋ ਦਿਬਰੂਗੜ੍ਹ ਦੀ ਧਰਤੀ ਤੇ ਪਹੁੰਚੇ ਹਾਂ ਤੇ ਸੈਂਟਰਲ ਜੇਲ੍ਹ ਦਿਬਰੂਗੜ੍ਹ ਅਸਾਮ ਵਿਖੇ ਭਾਈ ਅੰਮ੍ਰਿਤਪਾਲ ਸਿੰਘ ਅਤੇ ਸਾਥੀ ਸਿੰਘਾਂ ਦੇ ਨਾਲ ਜੋ ਮੁਲਾਕਾਤ ਕਰਕੇ ਤੇ ਜੋ ਸਾਰੇ ਸਿੰਘਾਂ ਨੇ ਜੋ ਕੌਮ ਦਾ ਸ਼ੁਕਰਾਨਾ ਕੀਤਾ ਹੈ ਕਿ ਜੋ ਕੌਮ ਨੇ ਐਡਾ ਵੱਡਾ ਜੋ ਹੁੰਗਾਰਾ ਭਰਿਆ ਤੇ ਫਤਵਾ ਦਿੱਤਾ ਤੇ ਜੋ ਸਾਰੇ ਸਿੰਘ ਨੇ ਚੜ੍ਹਦੀ ਕਲਾ ਵਿਖੇ ਜੋ ਭਾਈ ਅੰਮ੍ਰਿਤਪਾਲ ਸਿੰਘ ਦੇ ਸਹੁੰ ਚੁੱਕ ਸਮਾਗਮ ਸੰਬੰਧੀ ਜੋ ਪੈਰਵੀ ਹੈ, ਜੋ ਚਾਰਾਜੋਈ ਹੈ, ਪੁਰਜੋਰ ਤਰੀਕੇ ਨਾਲ ਕੀਤੀ ਜਾ ਰਹੀ ਹੈ ਤੇ ਛੇਤੀ ਸਾਰੇ ਜਿਹੜੇ ਇਹ ਕੰਮ ਨੇ ਸੰਪੂਰਨ ਹੋਣਗੇ। ਕੌਮ ਨੂੰ ਬੇਨਤੀ ਹੈ, ਆਪਾਂ ਕਿਸੇ ਵੀ ਦੁਚਿੱਤੀ ਵਾਲੀਆਂ ਗੱਲਾਂ ਦੇ ਵਿੱਚ ਜਾਂ ਅਫਵਾਹਾਂ ਉੱਪਰ ਯਕੀਨ ਨਹੀਂ ਕਰਨਾ ਤੇ ਬਾਕੀ ਜਿਹੜੇ ਸਾਰੇ ਸਿੰਘਾਂ ਦੀ ਜੋ NSA ਬਾਬਤ ਅਤੇ ਦੂਸਰੇ ਕੇਸਾਂ ਦੇ ਜਿਹੜੇ ਬਾਰੇ ਜਿਹੜੀ ਪੈਰਵੀ ਹੈ, ਉਹ ਵੀ ਜਲਦ ਸ਼ੁਰੂ ਕਰਨ ਲੱਗੇ ਆ। ਇੰਨੀਆਂ ਕੁ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੱਕਾ ਤਾਂ ਦੇਖੋ ਇਸ ਤਰ੍ਹਾਂ ਕਿ ਅਟੈਕ ਤਾਂ ਥਾਣੇ ਤੇ ਹੋਇਆ ਸੀ, ਜੇ ਜ਼ਿਆਦਾ ਤੋਂ ਜ਼ਿਆਦਾ ਵੀ ਉਹਨਾਂ ਤੇ ਕੇਸ ਬਣਦਾ ਸੀ ਤਾਂ ਥਾਣੇ ਦੇ ਕਬਜ਼ੇ ਦਾ ਬਣਦਾ ਸੀ। NSA ਦਾ ਜਿਹੜਾ ਕੇਸ ਬਣਾਇਆ ਗਿਆ ਉਹ ਸ਼ਰੇਆਮ ਨਜਾਇਜ਼ ਕੀਤਾ, ਇਹਨਾਂ ਦੋਨਾਂ ਸਰਕਾਰਾਂ ਨੇ ਮਿਲ ਕੇ ਕੀਤਾ। bhagwant Maan ਦੀ ਇਹ ਬੜੀ ਭਾਰੀ ਗਲਤੀ ਰਹੀ ਹੈ ਔਰ ਅਜੇ ਵੀ ਉਹ ਇਸੇ ਤਰ੍ਹਾਂ ਗਲਤੀਆਂ ਤੇ ਗਲਤੀਆਂ ਕਰੀ ਜਾ ਰਹੇ, ਲੋਕਾਂ ਦੇ ਫਤਵੇ ਨੂੰ ਮੰਨ ਨਹੀਂ ਰਹੇ। ਤਾਂ ਲੋਕਾਂ ਦਾ ਜਿਹੜਾ ਫਤਵਾ ਉਸ ਨੂੰ ਸਵੀਕਾਰ ਕਰਨਾ ਜ਼ਰੂਰੀ ਹੈ ਔਰ ਸਿਰ ਮੱਥੇ ਕਰਨਾ ਚਾਹੀਦਾ, ਲੇਕਿਨ ਅਜੇ ਵੀ ਉਹਨਾਂ ਨੇ ਫੇਰ NSA ਵਧਾਤੀ ਹੈ ਜਿਹਦੀ ਕੋਈ ਲੋੜ ਨਹੀਂ ਸੀਗੀ।
ਇੱਕ ਨੌਜਵਾਨ ਨਿਰਦੋਸ਼ ਸਿੱਖ ਜਿਹੜਾ ਹੈ ਉਹ ਜੇਲ੍ਹ 'ਚ ਬੰਦ ਹੈ, ਤੁਹਾਨੂੰ ਉਸ ਦੀ ਕੋਈ ਪਰਵਾਹ ਨਹੀਂ। ਅੱਜ ਉੱਥੇ ਮਹਾਰਾਜ ਦਾ ਪ੍ਰਕਾਸ਼ ਹੈ, ਉਹ ਵੀ ਤੇ ਇੰਡੀਵਿਜੂਅਲ ਬੰਦੇ ਨੇ ਨਾ।
ਨਹੀਂ, ਤੁਹਾਨੂੰ ਕੀ ਲੱਗਿਆ ਕਿ ਜੇ
ਦਿੱਲੀ ਦੇ ਵਿੱਚ ਕਿੰਨੀ ਥਾਂ ਤੇ ਮਹਾਰਾਜ ਦਾ ਪ੍ਰਕਾਸ਼ ਸੀ?
ਗੁਰੂ ਗ੍ਰੰਥ ਸਾਹਿਬ ਨਹੀਂ ਜਾਣਗੇ ਤਾਂ ਤੁਹਾਨੂੰ ਕਮਜ਼ੋਰ ਲੱਗਦਾ ਸੀ ਕਿ ਮੈਂ ਨਹੀਂ ਕਰ ਪਾਵਾਂਗਾ?
ਨਹੀਂ, ਅਸੀਂ ਤੇ ਇਹ ਗੱਲ ਹੀ ਨਹੀਂ ਕੀਤੀ। ਅਸੀਂ ਇੱਥੇ ਅੰਮ੍ਰਿਤ ਸੰਚਾਰ ਕਰਾਇਆ, 240 ਪ੍ਰਾਣੀਆਂ ਨੇ ਅੰਮ੍ਰਿਤ ਛਕਿਆ, ਗੁਰੂ ਦੀ ਸਾਹਿਬ ਦੀ ਹਜ਼ੂਰੀ 'ਚ ਹੋਣਾ ਸੀ, ਅੰਮ੍ਰਿਤ ਸੰਚਾਰ ਕਿੱਦਾਂ ਹੋਣਾ ਸੀ?
ਆਪਾਂ ਨੂੰ 550 ਸਾਲ ਬਾਅਦ ਕਮੇਟੀ ਬਣਾਉਣੀ ਪੈ ਰਹੀ ਹੈ 17 ਬੰਦਿਆਂ ਦੀ ਕਿ ਜੀ ਗੁਰੂ ਸਾਹਿਬ ਕਿੱਥੇ ਕਿੱਥੇ ਲਿਜਾਏ ਜਾ ਸਕਦੇ ਆ, ਕਿੱਥੇ ਕਿੱਥੇ ਨਹੀਂ ਲਿਜਾਏ ਜਾ ਸਕਦੇ। ਆਪਾਂ ਨੂੰ ਅਫਸੋਸ ਨਹੀਂ ਹੁੰਦਾ ਇਸ ਸੋਚ ਕੇ?
ਨਹੀਂ, ਮੈਨੂੰ ਉਹ ਕਮੇਟੀ ਬਣੂਗੀ, ਕਮੇਟੀ ਨਾਲ ਗੱਲਬਾਤ ਹੋ ਜੂ।
ਕਿਉਂ ਬਣਨੀ ਪਈ 550 ਸਾਲ ਬਾਅਦ? ਅਸੀਂ ਕਿਉਂ ਬਣਾ ਰਹੇ ਹਾਂ?
ਉਹਦੇ 'ਚ ਉਹਨੂੰ ਨਾ ਦੇਖੋ, ਇਹ ਗੱਲ ਜਿਹੜੀ ਐਲੀਗੇਸ਼ਨ ਤੇ ਪਹੁੰਚ ਰਹੀ ਹੈ ਨਾ, ਇੱਥੋਂ ਆਪਾਂ ਟੋਨ ਡਾਊਨ ਕਰੀਏ ਤਾਂ ਗੱਲ ਚੰਗੀ ਹੈ।
ਕਿਉਂਕਿ ਉਹ ਨੌਬਤ ਤੁਹਾਡੇ ਉਸ ਕਰਕੇ ਆਈ।
ਜਿਹੜਾ 550 ਸਾਲ ਬਾਅਦ ਕਮੇਟੀ ਅਕਾਲ ਤਖਤ ਸਾਹਿਬ ਨੇ ਬਣਾਈ ਹੈ, ਅਕਾਲ ਤਖਤ ਸਾਹਿਬ ਬਣਾ ਕੇ ਸਾਨੂੰ ਜੇ ਸੱਦਣਗੇ ਅਸੀਂ ਜਾਵਾਂਗੇ ਉੱਥੇ।
ਬਿਲਕੁਲ।
ਔਰ ਇਸ ਗੱਲ ਦੇ ਵਿੱਚ ਉਹਨਾਂ ਬੰਦਿਆਂ ਦਾ ਕੀ ਤਲਕ ਹੈ ਜਿਹੜੇ ਬੰਦੇ ਨੂੰ ਧਰਮ ਬਾਰੇ ਕੋਈ ਊੜੇ ਦਾ ਗਿਆਨ ਨਹੀਂ?
ਕਿਹਨੂੰ?
ਸਾਰੇ ਬੰਦੇ ਜਿਹੜੇ ਬੋਲ ਰਹੇ ਨੇ।
ਨਹੀਂ, ਜਿਨ੍ਹਾਂ ਨੇ ਕਮੇਟੀ ਬਣਾਈ ਉਹਨਾਂ ਨੂੰ ਵੀ ਨਹੀਂ ਹੈ।
ਨਹੀਂ, ਉਹਨਾਂ ਨੂੰ ਤਾਂ ਅਸੀਂ ਕਿਹਾ ਨਹੀਂ, ਅਸੀਂ ਕਿਹਾ ਜੇ ਸੱਦਣਗੇ ਤੇ ਜਾਵਾਂਗੇ ਉੱਥੇ।
ਲੇਕਿਨ ਮੈਂ ਇਹ ਕਹਿ ਰਿਹਾ, ਜੇ ਉਹਨਾਂ ਨੇ ਬਣਾਈ ਹੈ ਤਾਂ ਉਹਨਾਂ ਨੂੰ ਵੀ ਕੁਝ ਲੱਗਾ ਹੋਣਾ ਨਾ।
ਮੈਂ ਕਿਹਾ ਵੀ ਕਮੇਟੀ ਬਣ ਗਈ ਹੈ, ਕਮੇਟੀ ਨੇ ਕੋਈ ਫੈਸਲਾ ਤੇ ਨਹੀਂ ਨਾ ਸੁਣਾਇਆ। ਉਹਨਾਂ ਨੇ ਜਨਰਲ ਕਿਹਾ ਵੀ ਮੋਰਚੇ ਵਾਲੀ ਥਾਂ ਦੇ ਉੱਤੇ ਮਹਾਰਾਜ ਦਾ ਪ੍ਰਕਾਸ਼ ਹੋ ਸਕਦਾ ਕਿ ਨਹੀਂ ਹੋ ਸਕਦਾ ਹੈ, ਉਹਦੇ ਤੇ ਕਮੇਟੀ ਬਣੀ ਹੈ। ਇਹ ਅਜਨਾਲੇ ਦੀ ਘਟਨਾ ਸਪੈਸੀਫਿਕ ਕਮੇਟੀ ਬਣ ਗਈ ਗੱਲ।
ਸਾਨੂੰ 550 ਸਾਲ ਬਾਅਦ ਜਿਸ ਘਟਨਾ ਤੋਂ ਬਾਅਦ ਇਹ ਉਪਰਾਲਾ ਕਰਨਾ ਪੈ ਰਿਹਾ ਹੈ, ਸਾਨੂੰ ਸੋਚਣਾ ਚਾਹੀਦਾ ਕਿਉਂ ਕਰਨਾ ਪੈ ਰਿਹਾ ਹੈ।
ਹਜ਼ਾਰਾਂ ਕਮੇਟੀਆਂ ਨਾ ਨਾ ਨਾ, ਹਜ਼ਾਰਾਂ ਕਮੇਟੀਆਂ ਬਣੀਆਂ ਨੇ ਅਜੇ ਤੱਕ, ਉਹ ਕਿਸੇ ਘਟਨਾ ਸਪੈਸੀਫਿਕ ਕਰਕੇ ਬਣਦੀਆਂ ਨੇ? ਮਹਾਰਾਜ ਦਾ ਪ੍ਰਕਾਸ਼ ਕਿੱਥੇ ਕਰਨਾ ਜੰਗ, ਹੁਣ ਕਮੇਟੀ ਬਣ ਕੇ ਕਹੂਗੀ ਵੀ ਸਿੱਖ ਰੈਜੀਮੈਂਟ ਨੂੰ ਮਹਾਰਾਜ ਦਾ ਪ੍ਰਕਾਸ਼ ਕਰਨਾ ਨਹੀਂ ਚਾਹੀਦਾ।
ਕਿਉਂ ਤੁਹਾਡੇ ਤੇ ਬੇਅਦਬੀ ਕਰਵਾਉਣ ਦੀ ਕੋਸ਼ਿਸ਼ ਦਾ ਕੇਸ ਨਹੀਂ ਹੋਣਾ ਚਾਹੀਦਾ? ਮੈਂ ਉਹਦੀ ਵਜ੍ਹਾ ਦੱਸਦਾ।
ਹਾਂ ਹਾਂ,
ਗੁਰੂ ਮਹਾਰਾਜ ਗਏ ਉੱਥੇ, ਤੁਸੀਂ ਗੁਰੂ ਮਹਾਰਾਜ ਬੈਰੀਕੇਟਿੰਗ ਦੇ ਪਿੱਛੇ ਪਾਲਕੀ ਸਾਹਿਬ ਖੜੇ ਸੀ, ਤੁਸੀਂ ਅੰਦਰ ਵੜ ਗਏ ਸਾਰੇ। ਉਸ ਤੋਂ ਬਾਅਦ ਉੱਥੇ ਕੋਈ ਇੱਟ ਰੋੜਾ ਆ ਕੇ ਲੱਗ ਜਾਂਦਾ, ਤੁਸੀਂ ਤੇ ਨਹੀਂ, ਅਗਰ ਇੱਟ ਰੋੜਾ ਲੱਗ ਜਾਂਦਾ ਜੋ ਉੱਥੇ ਮਾਹੌਲ ਬਣਿਆ ਸੀ, ਜਾਂ ਪਾਣੀ ਦੀ ਬੁਛਾੜ ਲੱਗ ਜਾਂਦੀ ਵੀ ਤੁਹਾਨੂੰ ਦੱਸ ਕੇ ਥੋੜਾ ਲੱਗਣਾ ਸੀ।
ਕਿੱਦਾਂ ਲੱਗ ਜਾਂਦਾ? ਕਿੱਦਾਂ ਲੱਗ ਜਾਂਦਾ? ਪਾਣੀ ਦੀ ਬੁਛਾਰ ਪੁਲਿਸ ਮਾਰਦੀ ਸਾਡੇ ਤੇ।
ਅਗਰ ਮੰਨ ਲਓ ਪੁਲਿਸ ਚਲਾ ਦਿੰਦੀ, ਨੰਬਰ 1 ਤੁਸੀਂ ਦੂਜਾ ਬਰਗਾੜੀ ਕਰਾਤਾ ਸੀ।
ਹਾਂ, ਕਿੱਦਾਂ ਬਰਗਾੜੀ ਕਰਾਤਾ?
ਇੱਕ ਮਿੰਟ ਸਰ,
ਇੱਕ ਮਿੰਟ, ਇੱਕ ਮਿੰਟ, ਸਿੱਧੀ ਮੇਰੀ ਗੱਲ ਸੁਣੋ।
ਤਾਂ ਅਪਮਾਨ ਨਹੀਂ ਹੋਣਾ ਸੀ
ਇੱਕ ਮਿੰਟ, ਬਰਗਾੜੀ ਦਾ ਇਨਸੀਡੈਂਟ ਜਿਹੜਾ ਹੈ ਉਹ ਸਿੱਖਾਂ ਲਈ ਟਰਾਮਾ ਹੈ, ਉਹਨੂੰ ਕਿਸੇ ਹੋਰ ਚੀਜ਼ ਨਾਲ ਕੰਪੇਅਰ ਕਰਨਾ। ਇੱਥੇ ਮੈਂ ਤੁਹਾਨੂੰ ਹੁਣੇ ਟਾਉਨ, ਇੱਕ ਮਿੰਟ, ਇੱਕ ਮਿੰਟ ਮੇਰੀ ਗੱਲ ਸੁਣ, ਨਾ ਨਾ, ਇੱਕ ਮਿੰਟ ਮੇਰੀ ਹੁਣੇ ਗੱਲ ਸੁਣ ਲਓ।
ਉੱਥੇ ਬੇਅਦਬੀ ਨਹੀਂ ਹੋਣੀ ਸੀ,
ਬਰਗਾੜੀ ਦਾ ਜਿਹੜਾ ਇਨਸੀਡੈਂਟ ਹੈ ਉਹਦੇ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਗਾਇਬ ਕੀਤਾ ਗਿਆ। 6 ਮਹੀਨੇ ਪੋਸਟਰ ਲਾਏ ਗਏ, ਪੋਸਟਰ ਲਾ ਕੇ ਕਿਹਾ ਵੀ ਤੁਹਾਡਾ ਗੁਰੂ ਸਾਡੇ ਕਬਜ਼ੇ 'ਚ ਹੈ। ਉਸ ਤੋਂ ਬਾਅਦ ਗੁਰੂ ਦੇ ਅੰਗ ਜਿਹੜੇ ਗਲੀਆਂ 'ਚ ਖਿਲਾਰੇ ਗਏ। ਤੁਸੀਂ ਮੈਨੂੰ ਕਹਿ ਰਹੇ ਜੋ ਵੀ ਬਰਗਾੜੀ ਦਾ ਇਨਸੀਡੈਂਟ, ਪਹਿਲੇ ਕੋਈ ਅਪਮਾਨ ਨਹੀਂ।
ਉੱਥੇ ਭੀੜ ਚ ਅਪਮਾਨ ਨਹੀਂ ਹੋਣਾ ਸੀ। ਮੇਰੀ ਇੰਨੀ ਗੱਲ ਦੱਸ ਦਿਓ।
ਪੰਜ ਪਿਆਰੇ ਗੁਰੂ ਦੀ ਹਾਜ਼ਰੀ 'ਚ, ਸੰਗਤਾਂ ਗੁਰੂ ਦੀਆਂ ਪ੍ਰੇਮੀ ਗੁਰੂ ਦੀ ਹਾਜ਼ਰੀ ਦੇ ਵਿੱਚ ਅਸੀਂ ਆਪ ਅੱਗੇ ਗਏ ਆ, ਗੁਰੂ ਦੀ ਜਗ੍ਹਾ ਬਣਾਈ ਹੈ, ਗੁਰੂ ਦੀ ਜਗ੍ਹਾ ਬਣਾ ਕੇ ਮਹਾਰਾਜ ਦਾ ਪ੍ਰਕਾਸ਼ ਕੀਤਾ, ਪ੍ਰਕਾਸ਼ ਕਰਕੇ ਸੰਗਤਾਂ ਥੱਲੇ ਬੈਠੀਆਂ, ਨਿਤਨੇਮ ਹੋਇਆ, ਬਾਣੀ ਦਾ ਜਾਪ ਕੀਤਾ, ਅੰਮ੍ਰਿਤ ਸੰਚਾਰਨ ਦੀ ਲਿਸਟ ਬਣੀ ਹੈ। ਕਿਹੜਾ ਅਪਮਾਨ ਹੈ ਇਹਦੇ ਵਿੱਚ?
ਤੇ ਉੱਥੇ ਜਿਹੜਾ ਬੈਰੀਕੇਟਿੰਗ ਤੇ ਝਗੜਾ ਹੋ ਰਿਹਾ ਸੀ ਨਾਲ।
ਤੇ ਬੈਰੀਕੇਡਿੰਗ ਤੇ ਝਗੜਾ ਤੇ ਸੰਗਤ ਦਾ ਹੋਇਆ, ਵੀਡੀਓ ਦੇਖੋ।